ਕਿਹੜੀਆਂ ਚਿੰਤਾਵਾਂ ਤੁਹਾਨੂੰ ਇੱਥੇ ਖਿੱਚ ਕੇ ਲੈ ਕੇ ਆਈਆਂ ਅੱਜ? ਇਹ ਲੋਕ ਕਿਹੜੀ ਗੱਲ ਤੋਂ ਚਿੰਤਾ ਦੇ ਵਿੱਚ?
ਇਹ ਜਿਹੜੇ ਪ੍ਰਵਾਸੀ ਆਉਂਦੇ ਹੈਗੇ ਆ, ਉਹ ਬਾਜ਼ਾਰਾਂ ਚੋਂ ਸ- ਉੱਥੇ ਮਾਰਕੀਟ ਚੋਂ ਸਬਜ਼ੀ ਲੈਂਦੇ ਆ, ਸਾਰਾ ਦਿਨ ਉਹ ਵੇਚਦੇ ਆ, ਕਿਉਂਕਿ ਉਹਨਾਂ ਦਾ ਕੰਮ ਤਾਂ ਵਪਾਰ ਆ ਨਾ, ਉਹ ਸਾਰਾ ਦਿਨ ਵੇਚਦੇ ਆ। ਫਿਰ ਜਦੋਂ ਇਹ ਵੇਚਣ ਬੈਠਦੇ ਹੈਗੇ ਆ ਤਾਂ ਉਦੋਂ ਕੀਮਤ ਉਹਦੀ ਘਟਾ ਕੇ ਵੇਚਦੇ।
ਤੁਹਾਨੂੰ ਕੋਈ ਰੋਕ ਟੋਕ ਤਾਂ ਨਹੀਂ ਹੈਗੀ? ਮਤਲਬ ਉੱਥੇ ਮੰਡੀ ਦੇ ਵਿੱਚ ਵੀ ਰੋਕ ਕੋਈ ਰੋਕਦਾ ਤੁਹਾਨੂੰ ਵੀ ਇੱਥੇ ਨਾ ਲਾਓ, ਉੱਥੇ ਨਾ ਲਾਓ, ਇਹ ਸਾਡੀ ਥਾਂ?
ਉੱਥੇ ਰੋਕਦੇ ਆ ਪ੍ਰਵਾਸੀ ਸਾਨੂੰ। ਹੁਣ ਮੇਰੇ ਖੇਤ ਭਿੰਡੀ ਤੋੜ ਰਹੇ ਆ, ਮੈਂ ਦੋ ਤਿੰਨ ਵਜੇ ਮੰਡੀ ਪਹੁੰਚਣਾ ਹੈ। ਸਾਡੇ ਜਾਣ ਦੇਖੋ ਉੱਥੇ ਫੜੀਆਂ ਲੱਗੀਆਂ ਹੋਈਆਂ। ਹੁਣ ਜਾ ਕੇ ਦੇਖੋ ਤੇ ਆਲੂ ਨੇ ਪੱਲੀਆਂ ਵਿਛਾਈਆਂ ਹੋਈਆਂ।
ਅੱਜ ਮੰਡੀ ਹੈਗੀ ਆ।
ਗਿਆਨੀ ਜੈਲ ਸਿੰਘ ਮੰਡੀ ਹੈ ਜੀ।
ਇਹ ਜਿਹੜੇ ਭਰਾ ਹੈਗੇ ਆ, ਜਿਹੜੇ ਕਿ ਮੰਡੀ 'ਚ ਜੇ ਰੋਜ਼ ਵੇਚਣ, ਰੋਜ਼ ਇਹਨਾਂ ਦੇ ਘਰੇ ਕੈਸ਼ ਆਵੇ, ਇਹਨਾਂ ਦਾ ਜ਼ਮੀਨ ਨਾਲ ਲਗਾਅ ਬਣਿਆ ਰਵੇ, ਜ਼ਮੀਨ ਇਹਨਾਂ ਦੀ ਪ੍ਰੋਟੈਕਟਡ ਰਹਿੰਦੀ ਆ। ਪਰ ਜਦੋਂ ਇਹ ਉਸ ਮੰਡੀ ਤੋਂ ਕੱਢ ਦਿੱਤੇ ਜਾਣਗੇ, ਉਸ ਮਾਰਕੀਟ ਦੇ ਸਿਸਟਮ 'ਚੋਂ ਬਾਹਰ ਕੱਢ ਦਿੱਤੇ ਜਾਣਗੇ, ਤਾਂ ਇਹਨਾਂ ਦਾ ਸ਼ੋਸ਼ਣ ਹੋਣਾ ਹੀ ਹੋਣਾ।
ਜਿਹੜੀ ਆਮ ਜਿਹੀ ਗੱਲ ਹੈ ਨਾ ਜੀ, ਜਦੋਂ ਇਹ ਚਰਚਾ ਆਪਾਂ ਕਰਾਂਗੇ ਤਾਂ ਲੋਕ ਪਹਿਲੇ ਸਵਾਲ ਇਹੀ ਕਰਨਗੇ ਵੀ ਸਾਡੇ ਕਿਸਾਨ ਜਾਣੋਂ ਹਟ ਗਏ ਜੀ, ਸਾਡੇ ਕਿਸਾਨ ਇਹ ਕਾਸ਼ਤ ਕਰਨੋਂ ਹਟ ਗਏ। ਇਹ ਸਵਾਲ ਜਾਇਜ਼ ਲੱਗਦਾ ਤੁਹਾਨੂੰ?
ਨਹੀਂ, ਬਿਲਕੁਲ ਜਾਇਜ਼ ਨਹੀਂ। ਦੁਨੀਆ ਦਾ ਕੀ ਹੈਗਾ ਹੈ ਨਾ, ਦੁਨੀਆ ਦੇ ਵਿੱਚ ਕੀ ਅੱਜ ਮਾਰਕੀਟ ਤੇ ਕੰਟਰੋਲ ਵਾਸਤੇ ਤਾਂ ਅਮਰੀਕਾ ਲੜਦਾ ਪਿਆ ਤੇ ਉਹਨਾਂ ਨੇ ਸਾਡੀ ਮੰਡੀ ਖੋਹ ਲਈ ਸਾਡੇ ਤੋਂ। ਇਹ ਮੋਹਾਲੀ 'ਚ ਵੀ ਹੋ ਰਿਹਾ, ਮੈਂ ਪਤਾ ਕੀਤਾ ਜਦੋਂ ਬਾਈ ਹਰਿਆਂ ਨੂੰ ਮਿਲ ਕੇ ਗਿਆ, ਮੈਂ ਸ਼ਾਮ ਨੂੰ ਮੋਹਾਲੀ ਪਤਾ ਕੀਤਾ, ਉੱਥੇ ਵੀ ਕਿਸਾਨਾਂ ਦਾ ਇਹੀ ਸੀ ਕਿ ਬਾਈ ਜੀ ਇਹ ਸਾਡੇ ਨਾਲੋਂ ਦਸ ਰੁਪਏ ਸਸਤੀ ਕਰ ਦਿੰਦੇ ਹੈਗੇ ਆ ਸਾਰਾ ਦਿਨ ਘੁੰਮ ਫਿਰ ਕੇ, ਤੇ ਅਸੀਂ ਸਾਫ਼ ਜਨ ਫਿਰ ਸਾਡੇ ਤੋਂ ਖਰੀਦ ਖਰੀਦ ਕੇ ਇੱਥੇ ਦੁਬਾਰਾ ਵੇਚੀ ਜਾਂਦੇ ਆ। ਇਹਨੂੰ ਛੋਟੀ ਗੱਲ ਨਾ ਸਮਝੀਏ ਆਪਾਂ, ਇਹ ਨਾ ਸੋਚੀਏ ਕਿ ਵੀ ਇੱਥੇ ਉਹਨਾਂ ਨੇ ਫੈਸਿਲਿਟੀ ਨਹੀਂ ਦਿੱਤੀ, ਕੁਛ ਨਹੀਂ। ਇਹ ਬਹੁਤ ਵੱਡਾ, ਜੇ ਅੱਜ ਜਿਹੜਾ ਦੁਨੀਆ ਹੈਗੀ ਆ, ਜੇ ਚੀਨ ਆ, ਅਮਰੀਕਾ, ਉਹ ਮੰਡੀ ਪਿੱਛੇ ਲੜ ਰਿਹਾ। ਦੂਜੀ ਜੰਗ ਸਾਰੀ ਮੰਡੀ ਪਿੱਛੇ ਹੋਈ ਕਿ ਵੀ ਮਾਰਕੀਟ ਕਿਹਦੇ ਕੋਲ ਹੈਗੀ ਆ। ਜਿਸ ਕਰਕੇ ਪੰਜਾਬ ਨੇ ਆਦਾ ਮੰਡੀ ਬੋਰਡ ਬਣਾਇਆ, ਜਿਹਦੇ ਪਿੱਛੇ ਆਪਾਂ ਉਹ ਐਮ ਐਸ ਪੀਆਂ ਦੇ ਧਰਨੇ ਲਾਉਂਦੇ ਫਿਰਦੇ ਆ, ਇੰਨਾ ਆਪਾਂ ਲੜੇ ਆ। ਉਹ ਆਖਰ ਲੜੇ ਤਾਂ ਆਪਾਂ ਕਿਸਾਨਾਂ ਦੇ ਹੱਕ ਹਕੂਕ ਵਾਸਤੇ ਹੀ ਆ ਨਾ। ਇਹ ਆਪਾਂ ਨੂੰ ਜੇ ਇਹਨਾਂ ਨੂੰ ਉਹ ਵਾਜਬ ਰੇਟ ਆਪਦੀ ਚੀਜ਼ ਦਾ ਇੱਥੇ ਮਿਲਣਾ ਚਾਹੀਦਾ, ਉਹ ਕਿਉਂ ਨਹੀਂ ਮਿਲਦਾ ਪਿਆ? ਫਿਰ ਇਹਨਾਂ ਦਾ ਹੋਰ ਬੜਾ ਕੁਛ ਆ। ਉੱਥੇ ਪੰਜਾਬ ਮੰਡੀ ਬੋਰਡ ਇੱਕ ਸੈਸ ਕਲੈਕਟ ਹੁੰਦਾ, ਇੱਕ ਪੈਸਾ ਇਕੱਠਾ ਹੁੰਦਾ ਪੰਜਾਬ ਦਾ ਸਾਰੇ ਦਾ, ਉਹਦੇ ਅਧੀਨ ਉੱਥੇ ਉਹ ਆ ਕੇ ਇਹਨਾਂ ਨੂੰ ਉੱਥੇ ਸੁਵਿਧਾ ਮਿਲਣੀ ਚਾਹੀਦੀ ਆ, ਉੱਥੇ ਸਾਫ਼ ਜਗ੍ਹਾ ਮਿਲਣੀ ਚਾਹੀਦੀ ਆ, ਉੱਥੇ ਰੇਟ ਲਿਖੇ ਜਾਣੇ ਚਾਹੀਦੇ ਆ ਵੀ ਇਦੂੰ ਘੱਟ ਨਹੀਂ ਕੋਈ ਵੇਚੂਗਾ।
ਬਾਈ ਜੀ, ਤੁਹਾਨੂੰ ਜਿਹੜੀਆਂ ਚੀਜ਼ਾਂ ਕਹਿੰਦੇ ਮਿਲਦੀਆਂ ਨਹੀਂ, ਤੁਸੀਂ ਮੰਡੀ 'ਚ ਜਾਂਦੇ ਹੋ ਪਹਿਲਾਂ, ਮਤਲਬ ਕਈ ਵਾਰ ਤਾਂ ਇਹ ਕਹਿ ਦਿੱਤਾ ਜਾਂਦਾ ਮੰਡੀ ਕੋਈ ਜਾਊਗਾ ਤਾਂ ਇਹ ਚੀਜ਼ਾਂ ਦੇਖੋ।
ਸਰ, ਮੰਡੀ ਮੈਂ ਤਕਰੀਬਨ ਪੰਦਰਾਂ ਸੋਲਾਂ ਸਾਲ ਤੋਂ ਰੋਪੜ ਮੰਡੀ 'ਚ ਆ ਰਿਹਾ। ਸਾਰਾ ਦਿਨ ਲੱਗ ਜਾਂਦਾ, ਜਾਣੀ ਦੋ ਤਿੰਨ ਵੱਜ ਜਾਂਦੇ ਸ਼ਾਮ ਦੇ, ਜਦ ਤੱਕ ਅਸੀਂ ਆਪਣੀ ਫਰੈਸ਼ ਸਬਜ਼ੀ ਤੋੜ ਕੇ ਤਿਆਰ ਕਰਦੇ ਹਾਂ। ਉਸ ਤੋਂ ਬਾਅਦ ਜਦ ਅਸੀਂ ਮੰਡੀ ਪਹੁੰਚਦੇ ਤਾਂ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਪ੍ਰਵਾਸੀ ਜਿਹੜੇ ਮੁੱਲ ਦੀਆਂ ਚੀਜ਼ਾਂ ਵੇਚਦੇ ਆ, ਉਹ ਬੜੀਆਂ ਬੜੀਆਂ ਫੜੀਆਂ ਲਾ ਕੇ ਸਾਡੀ ਜਗ੍ਹਾ ਦੱਬ ਲੈਂਦੇ ਆ, ਜਿਹਦੇ ਕਰਕੇ ਕਈ ਵਾਰੀ ਸਾਨੂੰ ਨਿਰਾਸ਼ ਹੋ ਕੇ ਵਾਪਸ ਵੀ ਜਾਣਾ ਪੈਂਦਾ।
ਇਹ ਵੱਡਾ ਕਾਰਨ ਹੈ ਕਿ ਪੰਜਾਬ ਦਾ ਯੂਥ ਹੈ ਜਿਹੜਾ, ਨਵੇਂ ਬੱਚੇ ਹੈਗੇ ਆ, ਉਹ ਮੰਡੀ 'ਚ ਆਪਣੀ ਫਸਲ ਨੂੰ ਆਪ ਵੇਚਣ ਨਹੀਂ ਆਉਂਦੇ।
ਤੈਅ ਨਹੀਂ ਹੁੰਦਾ ਵੀ ਜਿਹੜਾ ਵੱਡੀ ਮੰਡੀ ਦੇ ਵਿੱਚ ਰੇਟ ਆ ਉਹਦੇ ਮੁਤਾਬਕ ਹੀ ਕਿਸਾਨ ਮੰਡੀਆਂ ਦੇ ਵਿੱਚ ਵੀ ਰੇਟ ਕੋਈ ਤੈਅ ਹੋਵੇ, ਇਦਾਂ ਹੁੰਦਾ ਜੀ ਕੁਝ?
ਹਾਂਜੀ, ਬੜੀ ਮੰਡੀ ਦੇ ਵਿੱਚ ਰੇਟ ਰੋਜ਼ਾਨਾ ਅਪ ਡਾਊਨ ਹੁੰਦਾ ਰਹਿੰਦਾ। ਮੰਡੀ ਦੇ ਵਿੱਚ ਜਿਹੜਾ ਹੈਗਾ ਇੱਕ ਜਗ੍ਹਾ ਫੱਟਾ ਲੱਗਿਆ ਹੋਵੇ ਵੀ ਆਹ ਸਬਜ਼ੀ ਹੈਗੀ ਤੀਹ ਤੋਂ ਚਾਲੀ ਰੁਪਏ ਦੇ ਵਿਚਾਲੇ, ਗੁਣਵੱਤਾ ਦੇ ਅਨੁਸਾਰ ਰੇਟ ਦਸ ਰੁਪਏ ਅਪ ਡਾਊਨ ਹੋ ਸਕਦਾ, ਵੇਚੀ ਜਾਵੇ।
ਆਹ ਮੁੰਡੇ ਜਿੰਨੇ ਆਪਾਂ ਨੂੰ ਨੌਜਵਾਨ ਮਿਲੇ ਆ ਉੱਥੇ, ਠੀਕ ਆ, ਉਹ ਕਹਿੰਦੇ ਵੀ ਅਸੀਂ ਕਰਨਾ ਚਾਹੁੰਦੇ ਆ ਕੰਮ, ਠੀਕ ਆ, ਪਰ ਆਏ ਨਹੀਂ ਕਿ ਵੀ ਅਸੀਂ ਸਾਡੀ ਉੱਥੇ ਬੇਇੱਜ਼ਤੀ ਹੋਵੇ, ਸਾਨੂੰ ਧੱਕਾ ਮੁੱਕੀ ਹੋਵੇ, ਅਸੀਂ ਮਤਲਬ ਫੇਰ ਸਾਡੇ ਤੇ ਕੋਈ ਹੋਰ ਸਿਕਿਉਰਿਟੀ ਤਾਂ ਨਾ ਕਹੋ, ਆਪਾਂ ਆਪਦਾ ਮਾਣ ਇੱਜ਼ਤ ਤਾਂ ਚਾਹੁੰਦੇ ਆ ਨਾ।
ਸਿਕਿਉਰਿਟੀ ਚਾਹੁੰਦੇ ਆ ਕੰਮ।
ਵੇਖੋ ਹਨਾ, ਸਿਕਿਉਰਿਟੀ ਤਾਂ ਪੰਜਾਬੀ ਨੂੰ ਕੀ ਲੋੜ ਆ ਕਿਸੇ ਤੋਂ।
एक एक बंदा छः छः फणियाँ बना के बैठे हुए हैं। आप आके देखो, हम लोग दिखाएंगे एकदम आपके सामने, सब कुछ साबुत मिल जाएगा अभी।
ਬਿਲਕੁਲ, ਇੰਨੇ ਚਿਰ ਤੋਂ ਬਈ ਇਹ ਸਮੱਸਿਆਵਾਂ ਤੁਹਾਨੂੰ ਸਮੱਸਿਆਵਾਂ ਲੱਗ ਨਹੀਂ ਸੀ ਰਹੀਆਂ ਜਾਂ ਤੁਹਾਨੂੰ ਰਾਹ ਨਹੀਂ ਸੀ ਲੱਭ ਰਿਹਾ?
ਸਾਨੂੰ ਰਾਹ ਨਹੀਂ ਸੀ ਮਿਲ ਰਿਹਾ। ਹੁਣ ਸਾਡੇ ਬੰਦੇ ਇਕੱਠੇ ਹੋ ਗਏ, ਪੰਜਾਬੀ ਜਾਗਰੂਕ ਹੋ ਗਏ, ਬੰਦੇ ਵੱਧ ਆਉਣ ਲੱਗੇ ਪਿੰਡਾਂ ਤੋਂ। ਮੇਰੇ ਪਿੰਡ ਪਿੰਡ ਤੋਂ ਵੀ ਆਉਂਦੇ ਸੀ ਦੋ ਬੰਦੇ, ਜਗ੍ਹਾ ਨਹੀਂ ਮਿਲੀ, ਬੰਦੇ ਆਉਣ ਤੋਂ ਹੀ ਹਟ ਗਏ।
ਤੇ ਇਹ ਆ ਕਿ ਵੀ ਇਹਨਾਂ ਨੂੰ ਉਹ ਇਸ ਲੀਹ ਤੇ ਪਾ ਕੇ ਆਪਾਂ ਇਹਨਾਂ ਦੇ ਰਾਈਟਸ ਦਵਾ ਕੇ ਇੱਕ ਆਪਾਂ ਇਹ ਮਾਡਲ ਸਿਰਜੀਏ ਕਿ ਰੋਪੜ 'ਚ ਜੇ ਹੋ ਸਕਦਾ ਤਾਂ ਵੀ ਪੰਜਾਬ ਦੇ ਹਰੇਕ ਸ਼ਹਿਰ 'ਚ ਆਪਾਂ ਆਪਦੇ ਹੱਕ ਵਾਪਸ।
ਇਹ ਰੌਲਾ ਸਮਾਜ ਦੇ ਵਿੱਚ ਛੋਟੀਆਂ-ਛੋਟੀਆਂ ਘਟਨਾਵਾਂ ਦਾ ਵਾਪਰਨਾ ਜਾਂ ਛੋਟੇ-ਛੋਟੇ ਹੱਕਾਂ ਦਾ ਖੁੱਸਣਾ ਮਸਲਾ ਹੋਂਦ ਦਾ ਬਣ ਜਾਂਦਾ। ਕਿੱਦਾਂ ਬਣ ਜਾਂਦਾ, ਕਿਸ ਤਰ੍ਹਾਂ ਇਹ ਹੋਂਦ ਖਤਰੇ ਦੇ ਵਿੱਚ ਪੈ ਜਾਂਦੀ ਆ, ਕਿਸ ਤਰ੍ਹਾਂ ਆਪਣੇ ਹੀ ਖਿੱਤੇ ਦੇ ਵਿੱਚ ਲੋਕ ਅਸਹਾਏ ਹੋ ਕੇ ਰਹਿ ਜਾਂਦੇ ਆ, ਉਹ ਸਵਾਲਾਂ ਨੂੰ ਲੈ ਕੇ ਇੱਕ ਮੰਗ ਪੱਤਰ ਲੈ ਕੇ ਆਏ ਸੀ ਮਿਸਲ ਸਤਲੁਜ ਵੱਲੋਂ। ਅਜੇਪਾਲ ਬਰਾੜ ਜੀ ਸਾਡੇ ਨਾਲ ਹੈ। ਸੋ ਇਹ ਮੰਗ ਪੱਤਰ ਦੇ ਵਿੱਚ ਕੀ ਆ, ਕਿਹੜੀਆਂ ਗੱਲਾਂ ਇਹਨਾਂ ਨੂੰ ਚਿੰਤਾ ਦੇ ਵਿੱਚ ਪਾ ਰਹੀਆਂ, ਇਹ ਲੋਕ ਕਿਉਂ ਆਏ ਆ, ਬਹੁਤ ਸਾਰੇ ਸਵਾਲ ਹੈ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀਆਂ ਚਿੰਤਾਵਾਂ ਤੁਹਾਨੂੰ ਇੱਥੇ ਖਿੱਚ ਕੇ ਲੈ ਕੇ ਆਈਆਂ ਅੱਜ, ਇਹ ਲੋਕ ਕਿਹੜੀ ਗੱਲ ਤੋਂ ਚਿੰਤਾ ਦੇ ਵਿੱਚ ਹੈ ਜੀ?
ਦੇਖੋ, ਕਈ ਵਾਰੀ ਆਪਾਂ ਨੂੰ ਮੁੱਦਾ ਤਾਂ ਬਹੁਤ ਛੋਟਾ ਲੱਗਦਾ ਹੁੰਦਾ ਹੈ ਕਿ ਵੀ ਜੀ ਇੱਥੇ ਕੁਝ ਵੇਚ ਨਹੀਂ ਪਾ ਰਹੇ ਜਾਂ ਦੂਜੇ ਲੋਕ ਆ ਰਹੇ, ਪਰ ਇਹ ਆਪਣਾ ਜਿਹੜਾ ਮੁੱਦਾ ਹੈ ਇਹ ਪੰਜਾਬ ਦੇ ਵਿੱਚ ਸਾਡੀ ਰਵਾਇਤ ਤੇ ਸਾਡੀ ਹੋਂਦ ਨੂੰ ਲੈ ਕੇ ਮਸਲਾ ਹੈਗਾ। ਜਿੱਥੇ ਅੱਜ ਸਾਡਾ ਹਾਸ਼ੀਆਗਤ ਕਿਸਾਨ ਜਿਹੜਾ ਹੈਗਾ ਉਹਦੀ ਅਸੀਂ ਮਤਲਬ ਉਹਨੂੰ ਉਹਦੀਆਂ ਰਾਈਟਸ ਨੂੰ ਅਸੀਂ ਪ੍ਰੋਟੈਕਟ ਨਹੀਂ ਕਰ ਸਕੇ ਹੈ, ਉਹਨਾਂ ਦੀ ਜਿਹੜੀ ਜਗ੍ਹਾ ਹੈਗੀ, ਉਹਨਾਂ ਦੇ ਜਿਹੜੇ ਹੱਕ ਹਕੂਕ ਆ ਉਹ ਕੋਈ ਹੋਰ ਖਾ ਰਿਹਾ। ਹੁਣ ਉਹਦੇ ਨਾਲ ਕੀ ਹੋਊਗਾ ਕਿ ਇਹ ਜਿਹੜੇ ਭਰਾ ਹੈਗੇ ਆ ਜਿਹੜੇ ਕਿ ਮੰਡੀ 'ਚ ਜੇ ਰੋਜ਼ ਵੇਚਣ, ਰੋਜ਼ ਇਹਨਾਂ ਦੇ ਘਰੇ ਕੈਸ਼ ਆਵੇ, ਇਹਨਾਂ ਦਾ ਜ਼ਮੀਨ ਨਾਲ ਲਗਾਅ ਬਣਿਆ ਰਵੇ, ਜ਼ਮੀਨ ਇਹਨਾਂ ਦੀ ਪ੍ਰੋਟੈਕਟਡ ਰਹਿੰਦੀ ਆ। ਪਰ ਜਦੋਂ ਇਹ ਉਸ ਮੰਡੀ ਤੋਂ ਕੱਢ ਦਿੱਤੇ ਜਾਣਗੇ, ਉਸ ਮਾਰਕੀਟ ਦੇ ਸਿਸਟਮ 'ਚੋਂ ਬਾਹਰ ਕੱਢ ਦਿੱਤੇ ਜਾਣਗੇ, ਤਾਂ ਇਹਨਾਂ ਦਾ ਸ਼ੋਸ਼ਣ ਹੋਣਾ ਹੀ ਹੋਣਾ।
ਕਿਹੜੀ ਮੰਡੀ ਦੀ ਗੱਲ ਕਰਦੇ ਹੋ, ਸਬਜ਼ੀ ਮੰਡੀ ਦੀ ਜੀ?
ਹਾਂ, ਸਬਜ਼ੀ ਮੰਡੀ ਆਏ ਆ ਕਿ ਵੀ ਉੱਨੀ ਸੌ ਸਤਾਸੀ ਦੇ ਵਿੱਚ ਕਿਸਾਨ ਮੰਡੀਆਂ ਦਾ ਇੱਕ ਕਨਸੈਪਟ ਸਰਦਾਰ ਮਨਮੋ ਮਨੋਹਰ ਸਿੰਘ ਗਿੱਲ ਹੋਰਾਂ ਨੇ ਲਿਆਂਦਾ ਸੀਗਾ। ਉਹਦਾ ਮੁੱਖ ਦੋ ਉਹਦੇ ਟੀਚੇ ਸੀਗੇ। ਇੱਕ ਤਾਂ ਜਿਹੜਾ ਕੰਜ਼ਿਊਮਰ ਬੈਠਾ ਹੈਗਾ ਸ਼ਹਿਰਾਂ ਦੇ ਵਿੱਚ, ਉਹਨੂੰ ਫਰੈਸ਼ ਤੇ ਚੰਗੀ ਸਬਜ਼ੀ ਸਹੀ ਵਾਜਬ ਰੇਟ ਤੇ ਮਿਲੇ। ਦੂਜੇ ਪਾਸੇ ਇਹ ਆ ਵੀ ਜਿਹੜਾ ਆਪਣਾ ਹਾਸ਼ੀਆਗਤ ਕਿਸਾਨ ਆ, ਜਿਹੜਾ ਕਿ ਸਮਝੋ ਕੋਈ ਹੋਰ ਰੁਜ਼ਗਾਰ ਵੀ ਕਰਦਾ ਪਰ ਉਹਦੇ ਕੋਲ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ ਜ਼ਮੀਨ ਹੈਗੀ ਆ, ਉਹ ਉਹਨੂੰ ਵਾਹੁੰਦਾ ਹੈਗਾ ਹੈ, ਉਹਦੇ ਉਹ ਆ ਕੇ ਸ਼ਾਮ ਨੂੰ ਆਪਦੀ ਪ੍ਰੋਡਿਊਸ ਨੂੰ ਵੇਚ ਸਕੇ ਉੱਥੇ। ਸੋ ਦੋਵਾਂ ਦਾ ਫਾਇਦਾ ਸੀ ਉਹਦੇ ਵਿੱਚ, ਪਰ ਉਹਦੇ ਮੁੱਖ ਜਿਹੜਾ ਨੁਕਸਾਨ ਸੀ ਉਹ ਜਿਹੜੇ ਸਰਮਾਏਦਾਰ ਪੂੰਜੀਦਾਰ ਲੋਕ ਜਿਹੜੇ ਵਪਾਰ ਕਰਦੇ ਆ ਆਪਣੇ ਤੋਂ, ਜਿਵੇਂ ਅੱਜ ਹੁਣ ਗੋਭੀ ਦੱਸਿਆ ਜਾ ਰਿਹਾ ਕਿ ਹਿਮਾਚਲ ਚੋਂ ਅੱਠ ਦਸ ਰੁਪਏ ਕਿਲੋ ਨੂੰ ਤੁਰ ਰਹੀ ਆ, ਇੱਥੇ ਮੈਂ ਮੋਹਾਲੀ ਪਤਾ ਕੀਤਾ ਸੌ ਰੁਪਏ ਕਿਲੋ ਆ, ਠੀਕ ਹੈ ਜੀ, ਇੱਥੇ ਕਹਿੰਦੇ ਅੱਸੀ ਰੁਪਏ ਕਿਲੋ ਵਿਕ ਰਹੀ ਹੈਗੀ, ਠੀਕ ਹੈ ਜੀ। ਚਾਲੀ ਰੁਪਏ ਤਾਂ ਮੰਡੀ ਤੋਂ ਪਰਚੇਜ਼ ਕਰਕੇ ਅੱਸੀ ਰੁਪਏ ਸੌ ਰੁਪਏ ਵੇਚੀ ਜਾਂਦੀ ਆ। ਹੁਣ ਉਹ ਜਿਹੜਾ ਦਸ ਰੁਪਏ ਤੋਂ ਸੌ ਰੁਪਏ ਦਾ ਜਿਹੜਾ ਗੈਪ ਆ, ਉਹ ਕੋਈ ਖਾ ਰਿਹਾ ਨਾ ਜਿਹਦਾ ਹੱਕ ਨਹੀਂ ਬਣਦਾ।
ਜਿਹੜੀ ਆਮ ਜਿਹੀ ਗੱਲ ਹੈ ਨਾ ਜੀ, ਜਦੋਂ ਇਹ ਚਰਚਾ ਆਪਾਂ ਕਰਾਂਗੇ ਤਾਂ ਲੋਕ ਪਹਿਲੇ ਸਵਾਲ ਇਹੀ ਕਰਨਗੇ ਵੀ ਸਾਡੇ ਕਿਸਾਨ ਜਾਣੋਂ ਹਟ ਗਏ ਜੀ, ਸਾਡੇ ਕਿਸਾਨ ਇਹ ਕਾਸ਼ਤ ਕਰਨੋਂ ਹਟ ਗਏ। ਇਹ ਸਵਾਲ ਜਾਇਜ਼ ਲੱਗਦਾ ਤੁਹਾਨੂੰ?
ਨਹੀਂ, ਬਿਲਕੁਲ ਜਾਇਜ਼ ਨਹੀਂ। ਕਿਸਾਨ ਆਪਣੇ ਜਾਣ ਨੂੰ ਤਿਆਰ ਹੈਗੇ ਆ, ਪਰ ਜੋ ਸਰਕਾਰ ਨੇ ਉਹਨਾਂ ਨੂੰ ਸਹੂਲਤਾਂ ਦੇਣੀਆਂ ਸੀਗੀਆਂ, ਜਿਸ ਤਰੀਕੇ ਨਾਲ ਆਪਾਂ ਉੱਥੇ ਜਾ ਕੇ ਸਮਝੇ, ਉੱਥੇ ਕਿਸਾਨਾਂ ਨੇ ਦੱਸਿਆ ਕਿ ਸਾਡੇ ਬਹੁਤ ਸਾਥੀ ਹੋਰ ਵੀ ਆਉਂਦੇ ਸੀਗੇ। ਇੱਕ ਤਾਂ ਵੇਖੋ ਇਹ ਆ ਕਿ ਵੀ ਇਹ ਜਿਹੜੇ ਪ੍ਰਵਾਸੀ ਆਉਂਦੇ ਹੈਗੇ ਆ, ਉਹ ਬਾਜ਼ਾਰਾਂ ਚੋਂ ਉੱਥੇ ਮਾਰਕੀਟ ਚੋਂ ਸਬਜ਼ੀ ਲੈਂਦੇ ਆ, ਸਾਰਾ ਦਿਨ ਉਹ ਵੇਚਦੇ ਆ, ਕਿਉਂਕਿ ਉਹਨਾਂ ਦਾ ਕੰਮ ਤਾਂ ਵਪਾਰ ਆ ਨਾ, ਉਹ ਸਾਰਾ ਦਿਨ ਵੇਚਦੇ ਆ। ਫਿਰ ਜਦੋਂ ਇਹ ਵੇਚਣ ਬੈਠਦੇ ਹੈਗੇ ਆ ਤਾਂ ਉਦੋਂ ਕੀਮਤ ਉਹਦੀ ਘਟਾ ਕੇ ਵੇਚਦੇ ਹੈਗੇ ਆ। ਇਹ ਮੋਹਾਲੀ 'ਚ ਵੀ ਹੋ ਰਿਹਾ, ਮੈਂ ਪਤਾ ਕੀਤਾ ਜਦੋਂ ਬਾਈ ਹਰਿਆਂ ਨੂੰ ਮਿਲ ਕੇ ਗਿਆ, ਮੈਂ ਸ਼ਾਮ ਨੂੰ ਮੋਹਾਲੀ ਪਤਾ ਕੀਤਾ, ਉੱਥੇ ਵੀ ਕਿਸਾਨਾਂ ਦਾ ਇਹੀ ਸੀ ਕਿ ਬਾਈ ਜੀ ਇਹ ਸਾਡੇ ਨਾਲੋਂ ਦਸ ਰੁਪਏ ਸਸਤੀ ਕਰ ਦਿੰਦੇ ਹੈਗੇ ਆ ਸਾਰਾ ਦਿਨ ਘੁੰਮ ਫਿਰ ਕੇ, ਤੇ ਅਸੀਂ ਸਾਫ਼ ਹੋ ਜਾਂਦੇ, ਫਿਰ ਸਾਡੇ ਤੋਂ ਖਰੀਦ ਖਰੀਦ ਕੇ ਇੱਥੇ ਦੁਬਾਰਾ ਵੇਚੀ ਜਾਂਦੇ ਹੈਗੇ ਆ। ਤਾਂ ਇਹ ਬਹੁਤ ਵੱਡੀ ਪ੍ਰੋਬਲਮ ਹੈਗੀ ਆ। ਮਾਰਕੀਟ ਵੇਖੋ ਦੁਨੀਆ ਦਾ ਕੀ ਹੈਗਾ ਹੈ ਨਾ, ਦੁਨੀਆ ਦੇ ਵਿੱਚ ਕੀ ਅੱਜ ਮਾਰਕੀਟ ਤੇ ਕੰਟਰੋਲ ਵਾਸਤੇ ਤਾਂ ਅਮਰੀਕਾ ਲੜਦਾ ਪਿਆ, ਤੇ ਉਹਨਾਂ ਨੇ ਸਾਡੀ ਮੰਡੀ ਖੋਹ ਲਈ ਸਾਡੇ ਤੋਂ, ਸਾਡੇ ਭਰਾਵਾਂ ਤੋਂ, ਸਾਡਾ ਸਾਡਾ ਸਾਡੀ ਆਪ ਦੀ ਜਿਹੜੀ ਮੰਡੀ ਆ ਉਹ ਸਾਡੇ ਤੋਂ ਖੋਹ ਲਈ। ਉਹਨਾਂ ਨਾ ਹੀ ਆਪਣੀ ਮੰਡੀ ਸੀ ਜਾਂ ਕਿਸਾਨ ਮੰਡੀ ਸੀ, ਉਹ ਫਾਰਮਰ ਪ੍ਰੋਡਿਊਸ ਉੱਥੇ ਵਿਕਣੀ ਸੀਗੀ, ਉਹ ਇਹਨਾਂ ਤੋਂ ਖੋਹ ਲਈ ਹੈ। ਇੱਥੇ ਇਨਫਰਿੰਜ ਹੋ ਗਏ। ਉੱਥੇ ਤੁਸੀਂ ਜਾ ਕੇ ਹੁਣ ਤੁਸੀਂ ਤਾਂ ਇੱਥੇ ਰੋਪੜ ਦੇ ਹੋ, ਜਾਂ ਆਪਾਂ ਕਿਸੇ ਮੋਹਾਲੀ ਵਾਲੇ ਨੂੰ ਵੀ ਪੁੱਛ ਲਓ ਜਾਂ ਕਿਸੇ ਲੁਧਿਆਣੇ ਵਾਲੇ ਨੂੰ ਪੁੱਛ ਲਓ, ਉੱਥੇ ਉਹ ਪੂਰੀ ਤਰ੍ਹਾਂ ਕਾਬਜ ਹੋਏ ਹੁੰਦੇ ਆ। ਉਹਨਾਂ ਨੂੰ ਇਹ ਵੇਖੋ ਕਿਸਾਨ ਦਾ, ਕਿਸਾਨ ਕੋਲੇ ਉਹ ਟ੍ਰਿਕਸ ਵੀ ਜਾਂ ਉਹ ਤਰੀਕੇ ਵੀ ਨਹੀਂ ਹੁੰਦੇ ਵਪਾਰ ਕਰਨ ਦੇ। ਉਹ ਤਾਂ ਸਿੱਧਾ ਕਹਿਣਾ ਵੀ ਆਹ ਚੀਜ਼ ਇੰਨੇ ਦੀ, ਆਹ ਚੀਜ਼ ਇੰਨੇ ਦੀ। ਉਹਨੇ ਜਿਹੜਾ ਵਪਾਰੀ ਆ ਉਹਨੇ ਕੋਈ ਗੇਮ ਖੇਡ ਲੈਣੀ ਆ ਆਪਦੀ ਉਹਦੇ ਵਿੱਚ, ਠੀਕ ਹੈ, ਆਹ ਸਸਤੀ ਦੇਤੀ, ਇਹਦੇ 'ਚ ਤੋਲ 'ਚ ਗੜਬੜ ਕਰਤੀ, ਇਹਨਾਂ ਨੇ ਤੋਲ ਵੀ ਸਹੀ ਦੇਣਾ ਹੈਗਾ। ਸੋ ਉਹਦੇ ਵਿੱਚ ਕੀ ਹੈ ਕਿ ਵੀ ਇਹਨਾਂ ਤੋਂ ਆਪਾਂ ਮੰਡੀ ਖੋਹ ਲਈ ਹੈਗੀ ਆ। ਮੰਡੀ ਖੋਹਣਾ ਅੱਜ ਦੀ ਜੇ ਯੁੱਗ ਦੇ ਵਿੱਚ ਜੇ ਤੁਸੀਂ ਕਿਸੇ ਤੋਂ ਮਾਰਕੀਟ ਖੋਹ ਲਓ, ਠੀਕ ਆ, ਤਾਂ ਉਹ ਐਕਸਪਲੋਇਟ ਹੋਣਾ ਹੀ ਹੋਣਾ। ਮਤਲਬ ਇਹ ਇਹਨੂੰ ਛੋਟੀ ਗੱਲ ਨਾ ਸਮਝੀਏ ਆਪਾਂ, ਇਹ ਨਾ ਸੋਚੀਏ ਕਿ ਵੀ ਇੱਥੇ ਉਹਨਾਂ ਨੇ ਫੈਸਿਲਿਟੀ ਨਹੀਂ ਦਿੱਤੀ, ਕੁਛ ਨਹੀਂ। ਇਹ ਬਹੁਤ ਵੱਡਾ, ਜੇ ਅੱਜ ਜਿਹੜਾ ਦੁਨੀਆ ਹੈਗੀ ਆ, ਜੇ ਚੀਨ ਆ, ਅਮਰੀਕਾ, ਉਹ ਮੰਡੀ ਪਿੱਛੇ ਲੜ ਰਿਹਾ ਨਾ, ਦੂਜੀ ਜੰਗ ਸਾਰੀ ਮੰਡੀ ਪਿੱਛੇ ਹੋਈ ਕਿ ਵੀ ਮਾਰਕੀਟ ਕਿਹਦੇ ਕੋਲ ਹੈਗੀ ਆ। ਤੇ ਸਾਡੀ ਜਿਹੜੀ ਮਾਰਕੀਟ ਆ ਸਾਡੇ ਹੀ ਇਲਾਕੇ ਦੇ ਵਿੱਚ, ਸਾਡੇ ਹੀ ਭਰਾਵਾਂ ਤੋਂ, ਸਾਡੀ ਪਾਲਿਸੀ ਦੇ ਹੁੰਦੇ ਹੋਏ ਖੋਈ ਜਾ ਰਹੀ।
ਇਹ ਜਿਹੜੇ ਕਾਸ਼ਤਕਾਰ ਹੈ ਜੀ ਸਾਰੇ ਆਪ ਆਪ ਖੇਤੀ ਕਰਦੇ ਆ?
ਹਾਂਜੀ ਬਿਲਕੁਲ, ਇਹ ਸਾਰੇ ਖੇਤੀ ਕਰਨ ਵਾਲੇ ਆ। ਦੋ ਤਰ੍ਹਾਂ ਦੇ ਕਾਸ਼ਤਕਾਰ ਹੈਗੇ ਆ, ਇੱਕ ਜਿਨ੍ਹਾਂ ਦੀ ਭਰਾਵਾਂ ਦੀ ਆਪਦੀ ਪੈਲੀ ਆ, ਦੂਜੇ ਉਹ ਜਿਨ੍ਹਾਂ ਨੇ ਕੋਈ ਠੇਕੇ ਲੈ ਕੇ ਕੀਤੀ ਆ। ਉਹ ਜਿਹਨੇ ਠੇਕੇ ਲੈ ਕੇ ਲਿਆ ਕੇ ਪ੍ਰੋਡਿਊਸ ਵੇਚ ਰਿਹਾ ਉਹ, ਜਾਂ ਜਿਹੜੇ ਆਪ ਹੈਗੇ, ਜ਼ਿਆਦਾਤਰ ਤਾਂ ਆਪਦੀ ਜ਼ਮੀਨ ਵਾਲੇ ਹੈਗੇ ਆ। ਇਹਨਾਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਕਿ ਅਸੀਂ ਪ੍ਰੋਡਿਊਸਰ ਵੇਚੇ। ਦਿੱਕਤ ਉੱਥੇ ਆ ਜਾਂਦੀ ਜਦੋਂ ਵਪਾਰੀ ਵੜ ਜਾਂਦਾ ਉਹਦੇ 'ਚ, ਠੀਕ ਹੈ ਨਾ? ਵਪਾਰੀ ਜਦੋਂ ਵੜੂਗਾ, ਉਹ ਇਹਦਾ ਵਪਾਰੀਕਰਨ ਕਰੂਗਾ, ਉਹਨੇ ਪ੍ਰੋਫਿਟ ਨੂੰ ਕਿਵੇਂ ਪਲੇ ਕਰਨਾ ਹੈ। ਨਾ ਤਾਂ ਉਹਦੇ 'ਚ ਕੰਜ਼ਿਊਮਰ ਨੂੰ ਫਾਇਦਾ ਜਿਹੜੇ ਫਾਈਨਲ ਹੈਗਾ ਉਹਦੇ ਕੋਲ। ਪਹਿਲੀ ਗੱਲ ਤਾਂ ਫਰੈ- ਇਹਨਾਂ ਨੇ ਫਰੈਸ਼ ਤੋੜ ਕੇ ਲਿਆ ਕੇ ਵੇਚਣੀ ਆ, ਉਹ ਪਤਾ ਨਹੀਂ ਕਿੱਦਣ ਦੀ ਚੱਲੀ ਵੀ ਆ।
ਤੁਸੀਂ ਇਹ ਚਾਹੁੰਦੇ ਹੋ ਵੀ ਵਪਾਰੀ ਵੇਚੇ ਹੀ ਨਾ ਜਾਂ ਵਪਾਰੀ ਮੰਡੀ 'ਚ ਨਾ ਵੇਚੇ, ਕਿਸਾਨ ਮੰਡੀ 'ਚ ਨਾ ਵੇਚੇ?
ਵੇਖੋ, ਸਹੀ ਮਾਇਨੇ 'ਚ ਤਾਂ ਜੇ ਆਈਡੀਅਲ ਵਰਲਡ ਹੋਵੇ ਦੁਨੀਆ ਦਾ, ਤਾਂ ਜਿਹੜਾ ਪੈਦਾਵਾਰ ਕਰ ਰਿਹਾ, ਕੋਈ ਵੀ ਚੀਜ਼ ਪੈਦਾਵਾਰ ਕਰ ਰਿਹਾ, ਉਹ ਸਿੱਧਾ ਵੇਚੇ ਤਾਂ ਦੁਨੀਆ ਸੁਖੀ ਹੋ ਜੇ, ਹਨਾ? ਬੁਨਿਆਦੀ ਤਾਂ ਵਿੱਚ ਵਿਚੋਲੇ ਨਾ, ਮਿਡਲ ਮੈਨ ਨਾ ਹੋਣ, ਇਹ ਦੁਨੀਆ ਦਾ ਅਸੂਲ ਆ, ਠੀਕ ਹੈ ਜੀ।
ਵਿੱਚ ਵਿਚੋਲੇ ਨਿਕਲ ਜਾਣ ਜੀ।
ਪਰ ਆਪਾਂ ਉਹ ਮੰਗ ਨਹੀਂ ਕਰ ਰਹੇ, ਆਪਾਂ ਤਾਂ ਸਿਰਫ ਹਲੇ ਇੰਨਾ ਹੀ ਮੰਗ ਰਹੇ ਹਾਂ ਕਿ ਹਲੇ ਤਾਂ ਸਾਡੀ ਖੱਲ ਬਚ ਬਚ ਜੇ, ਸਾਡਾ ਜੋ ਹੱਕ ਆ, ਹਨਾ, ਇਸ ਪਾਲਿਸੀ ਦੇ ਅਧੀਨ ਪੰਜਾਬ ਸਰਕਾਰ ਦਾ, ਇਹ ਲਾਗੂ ਹੋ ਜੇ। ਇਹਨਾਂ ਵਾਸਤੇ ਜੋ ਚੀਜ਼ ਬਣੀ ਸੀਗੀ, ਜਿਸ ਕਰਕੇ ਪੰਜਾਬ ਨੇ ਆਦਾ ਮੰਡੀ ਬੋਰਡ ਬਣਾਇਆ, ਜਿਹਦੇ ਪਿੱਛੇ ਆਪਾਂ ਉਹ ਐਮਐਸਪੀਆਂ ਦੇ ਧਰਨੇ ਲਾਉਂਦੇ ਫਿਰਦੇ ਆ, ਇੰਨਾ ਆਪਾਂ ਲੜੇ ਆ, ਉਹ ਆਖਰ ਲੜੇ ਤਾਂ ਆਪਾਂ ਕਿਸਾਨਾਂ ਦੇ ਹੱਕ ਹਕੂਕ ਵਾਸਤੇ ਹੀ ਆ ਨਾ। ਇਹ ਆਪਾਂ ਨੂੰ ਜੇ ਇਹਨਾਂ ਨੂੰ ਉਹ ਵਾਜਬ ਰੇਟ ਆਪਦੀ ਚੀਜ਼ ਦਾ ਇੱਥੇ ਮਿਲਣਾ ਚਾਹੀਦਾ, ਉਹ ਕਿਉਂ ਨਹੀਂ ਮਿਲਦਾ ਪਿਆ? ਫਿਰ ਇਹਨਾਂ ਦਾ ਹੋਰ ਬੜਾ ਕੁਛ ਆ ਉੱਥੇ। ਪੰਜਾਬ ਮੰਡੀ ਬੋਰਡ ਇੱਕ ਸੈਸ ਕਲੈਕਟ ਹੁੰਦਾ, ਇੱਕ ਪੈਸਾ ਇਕੱਠਾ ਹੁੰਦਾ ਪੰਜਾਬ ਦਾ ਸਾਰੇ ਦਾ, ਉਹਦੇ ਅਧੀਨ ਉਹ ਉਹ ਆ ਕੇ ਇਹਨਾਂ ਨੂੰ ਉੱਥੇ ਸ- ਸੁ- ਸੁਵਿਧਾ ਮਿਲਣੀ ਚਾਹੀਦੀ ਆ, ਉੱਥੇ ਸਾਫ਼ ਜਗ੍ਹਾ ਮਿਲਣੀ ਚਾਹੀਦੀ ਆ, ਉੱਥੇ ਰੇਟ ਲਿਖੇ ਜਾਣੇ ਚਾਹੀਦੇ ਆ ਵੀ ਇਦੂੰ ਘੱਟ ਨਹੀਂ ਕੋਈ ਵੇਚੂਗਾ ਹੈ। ਉੱਥੇ ਇਹ ਹੋਣਾ ਚਾਹੀਦਾ ਕਿ ਇਹਨਾਂ ਨੂੰ ਪਾਣੀ ਮਿਲੇ ਹੈ। ਉੱਥੇ ਇਹਨਾਂ ਨੂੰ ਇਹ ਹੋਣਾ ਚਾਹੀਦਾ ਕਿ ਵੀ ਇਹਨਾਂ ਨੂੰ ਕੋਈ ਜਿਹੜਾ ਹੁਣ ਉਹ ਕਾਕੇ ਨੇ ਦੱਸਿਆ ਵੀ ਉੱਥੇ ਟਾਇਲਟ ਕਰਨ ਨੂੰ ਵੀ ਜਗ੍ਹਾ ਹੈ ਨਹੀਂ ਗੀ, ਹੈ ਨਾ? ਉਹ ਸਾਰਾ ਕੁਝ ਹੋਵੇ, ਉਹ ਸਾਰੀਆਂ ਸੁਵਿਧਾਵਾਂ ਮਾਰਕੀਟ ਦੀਆਂ ਦੇਣੀਆਂ ਫਰਜ਼ ਬਣਦਾ ਸਰਕਾਰ ਦਾ। ਇਹ ਇਹ ਕੋਈ ਮਤਲਬ ਇਹ ਕੋਈ ਮੰਗ ਨਹੀਂ ਕਰ ਰਹੇ, ਇਹ ਸਿਰਫ ਆਪਦਾ ਹੱਕ ਕਹਿ ਰਹੇ ਵੀ ਆਹ ਸਾਡਾ ਹੱਕ ਹੈ, ਸਾਡਾ ਰੱਖੋ ਇੱਥੇ।
ਬਿਲਕੁਲ। ਬਾਈ ਜੀ, ਤੁਹਾਨੂੰ ਜਿਹੜੀਆਂ ਚੀਜ਼ਾਂ ਕਹਿੰਦੇ ਮਿਲਦੀਆਂ ਨਹੀਂ, ਤੁਸੀਂ ਮੰਡੀ 'ਚ ਜਾਂਦੇ ਹੋ ਪਹਿਲਾਂ? ਮਤਲਬ ਕਈ ਵਾਰ ਤਾਂ ਇਹ ਕਹਿ ਦਿੱਤਾ ਜਾਂਦਾ ਮੰਡੀ ਕੋਈ ਜਾਊਗਾ ਤਾਂ ਇਹ ਚੀਜ਼ਾਂ ਦੇਖੂ।
ਸਰ, ਮੰਡੀ ਮੈਂ ਤਕਰੀਬਨ ਪੰਦਰਾਂ ਸੋਲਾਂ ਸਾਲ ਤੋਂ ਰੋਪੜ ਮੰਡੀ 'ਚ ਆ ਰਿਹਾ, ਜਿਹਦੇ ਵਿੱਚ ਦੇਖਣ ਆਇਆ ਕਿ ਅਸੀਂ ਘਰੇ ਆਪਣੀ ਚੀਜ਼ ਪੈਦਾ ਕਰਦੇ ਹਾਂ ਤਾਂ ਸਾਨੂੰ ਸਾਰਾ ਦਿਨ ਲੱਗ ਜਾਂਦਾ, ਜਾਣੀ ਦੋ ਤਿੰਨ ਵੱਜ ਜਾਂਦੇ ਸ਼ਾਮ ਦੇ, ਜਦ ਤੱਕ ਅਸੀਂ ਆਪਣੀ ਫਰੈਸ਼ ਸਬਜ਼ੀ ਤੋੜ ਕੇ ਤਿਆਰ ਕਰਦੇ ਹਾਂ।
ਅੱਛਾ ਜੀ।
ਉਸ ਤੋਂ ਬਾਅਦ ਜਦ ਅਸੀਂ ਮੰਡੀ ਪਹੁੰਚਦੇ ਤਾਂ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਪ੍ਰਵਾਸੀ ਜਿਹੜੇ ਮੁੱਲ ਦੀਆਂ ਚੀਜ਼ਾਂ ਵੇਚਦੇ ਆ ਬੜੀ ਮੰਡੀ ਤੋਂ ਲੈ ਕੇ, ਉਹ ਬੜੀਆਂ ਬੜੀਆਂ ਫੜੀਆਂ ਲਾ ਕੇ ਸਾਡੀ ਜਗ੍ਹਾ ਦੱਬ ਲੈਂਦੇ ਆ, ਜਿਹਦੇ ਕਰਕੇ ਕਈ ਵਾਰੀ ਸਾਨੂੰ ਨਿਰਾਸ਼ ਹੋ ਕੇ ਵਾਪਸ ਵੀ ਜਾਣਾ ਪੈਂਦਾ। ਇਹ ਵੱਡਾ ਕਾਰਨ ਹੈ ਕਿ ਪੰਜਾਬ ਦਾ ਯੂਥ ਹੈ ਜਿਹੜਾ, ਨਵੇਂ ਬੱਚੇ ਹੈਗੇ ਆ, ਉਹ ਮੰਡੀ 'ਚ ਆਪਣੀ ਫਸਲ ਨੂੰ ਆਪ ਵੇਚਣ ਨਹੀਂ ਆਉਂਦੇ। ਤੇ ਜਦ ਤੱਕ ਅਸੀਂ ਆਪਣੀਆਂ ਫਸਲਾਂ ਆਪ ਨਹੀਂ ਵੇਚਾਂਗੇ, ਜਦ ਤੱਕ ਸਾਡਾ ਜਿਊਣਾ ਸੰਭਵ ਨਹੀਂ ਹੈ, ਕਿਉਂਕਿ ਰੇਟ ਬੜੀ ਮੰਡੀ ਦੇ ਤਾਂ ਕੁਝ ਵੀ ਘੱਟ ਰੇਟ ਹੁੰਦੇ ਹੈਗੇ ਆ। ਜਿਵੇਂ ਮੇਰੇ ਤੋਂ ਪਹਿਲਾਂ ਸਰ ਨੇ ਦੱਸਿਆ ਵੀ ਜਿਹੜੀ ਚੀਜ਼ ਦਸ ਵੀਹ ਰੁਪਏ ਦੀ ਵਿਕਦੀ ਹੈ ਮੰਡੀ 'ਚ, ਉਰੇ ਸੌ ਸੌ ਰੁਪਏ ਦੀ ਵਿਕਦੀ ਆ। ਅਸੀਂ punjabi lok ਫਿਰ ਵੀ ਚਾਹੁੰਦੇ ਹਾਂ ਕਿ ਅਸੀਂ ਫੜੀਆਂ ਦੇ ਉੱਪਰ ਰੇਟ ਲਿਸਟ ਲਾ ਦਈਏ ਤਾਂ ਕਿ ਖਪਤਕਾਰ ਨੂੰ ਵੀ ਫਾਇਦਾ ਹੋਵੇ, ਉੱਥੇ ਲਿਖਿਆ ਹੋਵੇ ਕਿ ਇਸ ਚੀਜ਼ ਤੀਹ ਤੋਂ ਚਾਲੀ ਰੁਪਏ ਕਿਲੋ ਤੱਕ ਜਾਣੀ।
ਨਹੀਂ, ਇਹ ਰੋਜ਼ ਦਾ ਰੇਟ ਕੋਈ ਤੈਅ ਨਹੀਂ ਹੁੰਦਾ ਵੀ ਜਿਹੜਾ ਵੱਡੀ ਮੰਡੀ ਦੇ ਵਿੱਚ ਰੇਟ ਆ ਉਹਦੇ ਮੁਤਾਬਕ ਹੀ ਕਿਸਾਨ ਮੰਡੀਆਂ ਦੇ ਵਿੱਚ ਵੀ ਰੇਟ ਕੋਈ ਤੈਅ ਹੋਵੇ, ਇਦਾਂ ਹੁੰਦਾ ਜੀ ਕੁਝ?
ਹਾਂਜੀ, ਬੜੀ ਮੰਡੀ ਦੇ ਵਿੱਚ ਰੇਟ ਰੋਜ਼ਾਨਾ ਅਪ ਡਾਊਨ ਹੁੰਦਾ ਰਹਿੰਦਾ। ਅਸੀਂ ਚਾਹੁੰਦੇ ਵੀ ਉਸ ਹਿਸਾਬ ਨਾਲ ਬੜੀ ਮੰਡੀ ਦਾ ਰੇਟ ਦੇਖ ਕੇ ਸਾਡੇ ਮੰਡੀ ਦੇ ਵਿੱਚ ਜਿਹੜਾ ਹੈਗਾ ਇੱਕ ਜਗ੍ਹਾ ਫੱਟਾ ਲੱਗਿਆ ਹੋਵੇ ਵੀ ਆਹ ਸਬਜ਼ੀ ਹੈਗੀ ਤੀਹ ਤੋਂ ਚਾਲੀ ਰੁਪਏ ਦੇ ਵਿਚਾਲੇ, ਗੁਣਵੱਤਾ ਦੇ ਅਨੁਸਾਰ ਰੇਟ ਦਸ ਰੁਪਏ ਅਪ ਡਾਊਨ ਹੋ ਸਕਦਾ, ਵੇਚੀ ਜਾਵੇ। ਕਈ ਵਾਰੀ ਉਹ ਚੀਜ਼ਾਂ ਨੱਬੇ ਨੱਬੇ ਰੁਪਏ ਕਿਲੋ, ਸੌ ਸੌ ਰੁਪਏ ਕਿਲੋ ਵੇਚਦੇ ਆ, ਖਪਤਕਾਰ ਸੁੱਤਾ ਪਿਆ ਜਾਂ ਥੋੜ੍ਹਾ ਬਹੁਤਾ ਚਲਾਉਂਦਾ ਵੀ ਹੈ, ਖਪਤਕਾਰ ਦੇ ਹੱਥ ਵੱਸ ਇਹਦੇ 'ਚ ਕੁਛ ਨਹੀਂ ਰਹਿੰਦਾ ਹੈਗਾ।
ਸੋ ਸਾਡੇ ਜਿਹੜੇ ਸਮੱਸਿਆਵਾਂ ਬਿਲਕੁਲ ਹੈਗੀਆਂ, ਲੰਬੇ ਟਾਈਮ ਤੋਂ ਹੈਗੀਆਂ। ਸਾਡੀ ਗਿਣਤੀ ਘਟਦੀ ਜਾ ਰਹੀ ਦਿਨ ਪਰ ਦਿਨ ਪੰਜਾਬੀਆਂ ਦੀ ਮੰਡੀਆਂ ਦੇ ਵਿੱਚ। ਇਹਦਾ ਵੱਡਾ ਕਾਰਨ ਇਹ ਹੈ ਕਿ ਸਾਨੂੰ ਜਗ੍ਹਾ ਨਹੀਂ ਮਿਲਦੀ, ਉੱਥੇ ਪ੍ਰਵਾਸੀਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਜੀ।
ਤੁਹਾਡੇ ਕੋਲ ਖੇਤੀ ਕਰਨ ਜੋਗੀ ਜਗ੍ਹਾ ਹੈਗੀ ਵੈਸੇ, ਉਹਨਾਂ ਤੇ ਤੁਸੀਂ ਕਰ ਰਹੇ ਹੋ ਆਪਣਾ, ਜਾਂ ਫਿਰ ਉਹ ਵੀ ਇਹ ਵੀ ਹੁੰਦਾ ਨਾ ਵੀ ਕੰਸਟਰਕਸ਼ਨ ਬਹੁਤ ਹੋ ਗਈ ਥਾਵਾਂ ਦੇ ਉੱਤੇ ਤਾਂ ਕਿਸਾਨ ਘਟ ਗਿਆ ਜੀ?
ਦੇਖੋ, ਜਿਹੜੇ ਕਿਸਾਨਾਂ ਦੇ ਕੋਲ ਅੱਜ ਵੀ ਜ਼ਮੀਨ ਭਾਵੇਂ ਥੋੜ੍ਹੀ ਵੀ ਹੋਵੇ, ਜਿੰਨੀ ਪ੍ਰੋਡਕਸ਼ਨ ਇੱਕ ਪੰਜ ਕਿੱਲਿਆਂ ਵਾਲਾ ਜਿੰਨੀ ਕਮਾਈ ਕਰ ਰਿਹਾ, ਜੇ ਸਬਜ਼ੀ ਦੇ ਕੰਮ 'ਚ ਆਉਂਦੇ ਹੋ ਤਾਂ ਇੱਕ ਕਿੱਲੇ ਵਾਲਾ ਨਹੀਂ ਕਰ ਸਕਦਾ।
ਜੀ।
ਅਤੇ ਉਨੀਆਂ ਜ਼ਮੀਨਾਂ ਦੋ ਦੋ ਢਾਈ ਢਾਈ ਕਿੱਲੇ ਤਾਂ ਸਾਡੇ ਸਾਰਿਆਂ ਕੋਲ ਹੈਗੀਆਂ, ਪੰਜ ਕਿੱਲਿਆਂ ਤੱਕ ਤਾਂ ਸਾਰੇ ਕਿਸਾਨ ਹੈਗੇ ਹਲੇ। ਅੱਗੇ ਅੱਗੇ ਜਿੰਨਾ ਕੰਟਰੈਕਸ਼ਨ ਵਧੀ ਜਾਂਦੀ ਹੈ, ਜ਼ਮੀਨਾਂ ਘਟਦੀਆਂ ਜਾਂਦੀਆਂ। ਹੁਣ ਸਾਨੂੰ ਇਹ ਤਾਂ ਲੱਭਣਾ ਪਊਗਾ ਵੀ ਘੱਟ ਚੋਂ ਵੱਧ ਕਿਵੇਂ ਕਮਾਉਣਾ।
ਹੂੰ ਸਰਦਾਰ ਸਾਹਿਬ ਅੱਗੇ ਆਇਓ, ਤੁਹਾਨੂੰ ਕੋਈ ਰੋਕ ਟੋਕ ਤਾਂ ਨਹੀਂ ਹੈਗੀ ਮਤਲਬ ਉੱਥੇ ਮੰਡੀ ਦੇ ਵਿੱਚ ਵੀ ਰੋਕ ਕੋਈ ਰੋਕਦਾ ਤੁਹਾਨੂੰ ਵੀ ਇੱਥੇ ਨਾ ਲਾਓ, ਉੱਥੇ ਨਾ ਲਾਓ, ਇਹ ਸਾਡੀ ਥਾਂ?
ਉੱਥੇ ਰੋਕਦੇ ਆ ਪ੍ਰਵਾਸੀ ਸਾਨੂੰ। ਹੁਣ ਮੇਰੇ ਖੇਤ ਭਿੰਡੀ ਤੋੜ ਰਹੇ ਆ, ਮੈਂ ਦੋ ਤਿੰਨ ਵਜੇ ਮੰਡੀ ਪਹੁੰਚਣਾ ਹੈ। ਸਾਡੇ ਜਾਣ ਦੇਖੋ ਉੱਥੇ ਫੜੀਆਂ ਲੱਗੀਆਂ ਹੋਈਆਂ, ਹੁਣ ਜਾ ਕੇ ਦੇਖੋ ਤੇ ਆਲੂ ਨੇ ਪੱਲੀਆਂ ਵਿਛਾਈਆਂ ਹੋਈਆਂ।
ਅੱਜ ਮੰਡੀ ਹੈਗੀ ਆ?
ਹਾਂਜੀ, ਗਿਆਨੀ ਜੈਲ ਸਿੰਘ ਮੰਡੀ ਹੈ ਜੀ।
ਸਮਾਂ ਤਾਂ ਜੇ ਕੁਛ
ਇੱਕ ਚੀਜ਼ ਹੋਰ, ਇੱਕ ਉਹ ਚੀਜ਼ ਹੋਰ ਆ, ਆਮ ਪ੍ਰਚਾਰ ਕਰਦੇ ਆ ਕਿ ਵੀ ਨੌਜਵਾਨ ਨਹੀਂ ਇਸ ਕੰਮ 'ਚ ਆ ਰਿਹਾ, ਠੀਕ ਆ।
ਹਾਂਜੀ ਜੀ,
ਆ ਮੁੰਡੇ ਜਿੰਨੇ ਆਪਾਂ ਨੂੰ ਨੌਜਵਾਨ ਮਿਲੇ ਆ ਉੱਥੇ, ਠੀਕ ਆ, ਉਹ ਕਹਿੰਦੇ ਵੀ ਅਸੀਂ ਇਹ ਕਰਨਾ ਚਾਹੁੰਦੇ ਆ ਕੰਮ, ਠੀਕ ਆ, ਪਰ ਆਏ ਨਹੀਂ ਕਿ ਵੀ ਅਸੀਂ ਸਾਡੀ ਉੱਥੇ ਬੇਇੱਜ਼ਤੀ ਹੋਵੇ, ਸਾਨੂੰ ਧੱਕਾ ਮੁੱਕੀ ਹੋਵੇ, ਅਸੀਂ ਮਤਲਬ ਫੇਰ ਸਾਡੇ ਤੇ ਕੋਈ ਹੋਰ ਸਿਕਿਉਰਿਟੀ ਤਾਂ ਨਾ ਕਹੋ, ਆਪਾਂ ਆਪਦਾ ਮਾਣ ਇੱਜ਼ਤ ਤਾਂ ਚਾਹੁੰਦੇ ਆ ਨਾ, ਵੇਖੋ ਹਨਾ, ਸਿਕਿਉਰਿਟੀ ਤਾਂ ਪੰਜਾਬੀ ਨੂੰ ਕੀ ਲੋੜ ਆ ਕਿਸੇ ਤੋਂ, ਠੀਕ ਆ।
ਸਿਕਿਉਰਿਟੀ ਚਾਹੁੰਦੇ ਆ ਕੰਮ ਦੀ, ਇੱਜ਼ਤ। ਹਾਂ ਹਾਂਜੀ ਹਾਂਜੀ।
ਤੇ ਪਰ ਆਪਾਂ ਮਾਣ ਇੱਜ਼ਤ ਤਾਂ ਆਪਦੀ ਚਾਹੁੰਦੇ ਆ ਨਾ ਜੀ, ਆਪਾਂ ਕੋਈ ਵੀ ਆਪਾਂ ਚਾਹਾਂਗੇ ਵੀ ਸਾਡੀ ਰਿਸਪੈਕਟ, ਕਿਉਂਕਿ ਸਾਡੀ ਜਗ੍ਹਾ ਉਹ ਹੈ ਨਾ। ਦੂਜੀ ਗੱਲ, ਇੱਕ ਗੱਲ ਆਪਾਂ ਯਾਦ ਰੱਖੀਏ ਕਿ ਜਿਹੜਾ ਮਾਈਕਰੋ ਫਾਈਨੈਂਸ ਅੱਜ ਜਿਹਨੂੰ ਆਪਾਂ ਛੋਟਾ ਕੰਮ ਕਹਿੰਦੇ ਆ ਨਾ, ਜਿਹੜਾ ਮਾਈਕਰੋ ਸਬਜ਼ੀ ਦਾ ਹੋ ਗਿਆ, ਹੋਰ ਹੋ ਗਿਆ, ਠੇਕੇਦਾਰੀ ਦਾ ਹੋ ਗਿਆ, ਇਹ ਪੰਜਾਬ ਦਾ ਸਾਰਾ ਕੰਮ ਇਸ ਟਾਈਮ ਬਾਹਰੋਂ ਆ ਕੇ ਕੰਟਰੋਲ ਹੋਣਾ ਸ਼ੁਰੂ ਹੋ ਗਿਆ। ਜਿੱਥੇ ਮਾਈਕਰੋ ਫਾਈਨੈਂਸ ਕੰਟਰੋਲ ਹੋਣਾ ਸ਼ੁਰੂ ਹੋ ਜੇ, ਉਹ ਸਮਾਂ ਦੂਰ ਨਹੀਂ ਹੁੰਦਾ ਜਦੋਂ ਵੱਡਾ ਵੀ ਤੁਹਾਡਾ ਫਾਈਨੈਂਸ ਕੰਟਰੋਲ ਹੋ ਜਾਂਦਾ। ਸੋ ਇਹ ਬਹੁਤ ਚਿੰਤਾ ਵਾਲੀ ਗੱਲ ਆ, ਆਪਾਂ ਨੂੰ ਇੱਥੇ ਠੱਲ ਲਾਉਣੀ ਪਊਗੀ। ਜਿੱਥੇ ਇਹ ਇੱਕ ਆਪਦੇ ਹੱਕਾਂ ਦੀ ਲੜਾਈ ਲੜ ਰਹੇ ਆ, ਇਹ ਪੰਜਾਬ ਦੀ ਵੀ ਬਹੁਤ ਵੱਡੀ ਲੜਾਈ ਲੜ ਰਹੇ ਆ।
ਇੱਕ ਹੋਰ ਗੱਲ ਆ ਜਾਂਦੀ ਸਰਦਾਰ ਸਾਹਿਬ, ਇੱਥੇ ਸਾਡੇ ਮੁਸਲਮਾਨ ਭਰਾ ਵੀ ਖੜੇ ਆ, ਪਰ ਜਦੋਂ ਇਦਾਂ ਦੀ ਮੰਗ ਹੁੰਦੀ ਹੈ ਨਾ ਤਾਂ ਵੰਡ ਦਿੱਤਾ ਜਾਂਦਾ ਹੈ ਮਜ਼ਹਬਾਂ ਦੇ ਵਿੱਚ ਜਾਂ ਜਾਤਾਂ ਦੇ ਵਿੱਚ, ਹਨਾ।
ਹਾਂਜੀ ਹਾਂਜੀ ਹਾਂਜੀ,
ਉਹਦੇ ਵਿੱਚ ਇਹ ਸਾਰੇ ਹੁਣ ਜਿਹੜੀ ਮੰਗ ਹੈਗੀ ਸਾਂਝੀ ਮੰਗ ਆ, ਇਹਨਾਂ ਦੀ ਵੀ, ਇਹ ਵੀ ਕਾਸ਼ਤਕਾਰ ਆ।
हाँ जी हाँ जी हाँ जी हाँ
ਇਹਨਾਂ ਨੇ ਬਹੁਤ ਸਿਆਣਪ ਨਾਲ।
ਕਾਸ਼ਤਕਾਰ ਹੋ ਬਾਈ ਜੀ ਤੁਸੀਂ ਵੀ?
जी हाँ जी, अपना बेचते हैं जी, अपना सब्जी अपना बेचते हैं।
ਤੁਸੀਂ ਸਬਜ਼ੀ ਆਪ ਉਗਾਉਂਦੇ ਹੋ? ਅੱਛਾ, ਤੁਹਾਨੂੰ ਵੀ ਸਮੱਸਿਆਵਾਂ ਆਉਂਦੀਆਂ ਜਿਹੜੀਆਂ ਇਹਨਾਂ ਨੇ ਦੱਸੀਆਂ?
हम हम सब किसान जो आते हैं सब्जी अपना लगाते हैं, पाँच तीन बजे चार पाँच भी बज जाता है, कभी छः भी बज जाता है। वो बंदा आता है हमारे सामने छः बजे आता है, तब तक उसका सब्जी लौटा के कई बार घर लेकर जाना पड़ता है। हम लोगों को वही हाल, जगह नहीं मिलती है, बैठने नहीं देते हैं, परेशानी
ਮਤਲਬ ਤੁਸੀਂ ਆਪਣੀ ਸਬਜ਼ੀ ਤੋੜਦੇ ਆ ਜਾਂ ਸੰਭਾਲਦੇ ਆ, ਉਹਨੂੰ ਕੈਰੀ ਕਰਦਿਆਂ ਕਰਦਿਆਂ ਜਦੋਂ ਤੱਕ ਪਹੁੰਚਦੇ ਉਦੋਂ ਤੱਕ ਤਾਂ ਮੇਲਾ ਮੁੱਕ ਚੁੱਕਿਆ ਹੁੰਦਾ।
लेट हो जाते हैं जगह। हाँ, एक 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 बंदा छः छः फड़ियाँ बना के बैठे हुए हैं। आप आके देखो, हम लोग दिखाएंगे एकदम आपके सामने, सब कुछ साबुत मिल जाएगा अभी।
ਬਿਲਕੁਲ। ਇੰਨੇ ਚਿਰ ਤੋਂ ਬਈ ਇਹ ਸਮੱਸਿਆਵਾਂ ਤੁਹਾਨੂੰ ਸਮੱਸਿਆਵਾਂ ਲੱਗ ਨਹੀਂ ਸੀ ਰਹੀਆਂ ਜਾਂ ਤੁਹਾਨੂੰ ਰਾਹ ਨਹੀਂ ਸੀ ਲੱਭ ਰਿਹਾ?
ਸਾਨੂੰ ਰਾਹ ਨਹੀਂ ਸੀ ਮਿਲ ਰਿਹਾ। ਹੁਣ ਸਾਡੇ ਬੰਦੇ ਇਕੱਠੇ ਹੋ ਗਏ, ਪੰਜਾਬੀ ਜਾਗਰੂਕ ਹੋ ਗਏ, ਬ- ਬੰਦੇ ਵੱਧ ਆਉਣ ਲੱਗੇ ਪਿੰਡਾਂ ਤੋਂ। ਮੇਰੇ ਪਿੰਡ ਪਿੰਡ ਤੋਂ ਵੀ ਆਉਂਦੇ ਸੀ ਦੋ ਬੰਦੇ, ਜਗ੍ਹਾ ਨਹੀਂ ਮਿਲੀ, ਬੰਦੇ ਆਉਣ ਤੋਂ ਹੀ ਹਟ ਗਏ।
ਅੱਛਾ, ਤਿਆਰ ਆ ਹੋਰ ਬੰਦੇ ਮਤਲਬ ਆਉਣ ਨੂੰ, ਇਹ ਸਮੂਹ ਵੱਡਾ ਹੋ ਸਕਦਾ ਹੈ
ਜਾਂ ਜਗ੍ਹਾ ਨਹੀਂ ਮਿਲੀ ਨਾ ਬਾਰਾਂ ਵਜੇ ਆ ਕੇ ਆਉਣ ਨੂੰ ਤਿਆਰ ਆ, ਜਗ੍ਹਾ ਨਹੀਂ ਮਿਲਦੀ ਬੰਦੇ ਨੂੰ ਬੈਠਣ ਲਈ। ਮੇਰੇ ਪਿੰਡ ਆਰਾਮ ਨਾਲ ਬਹੁਤ ਵੱਡਾ ਹੋ ਸਕਦਾ ਕਾਸ਼ਤਕਾਰਾਂ ਦਾ ਸਮੂਹ ਜੀ। ਜਾਂ ਡਾਇਰੈਕਟ ਕਸਟਮਰ ਨੂੰ ਸਬਜ਼ੀ ਤਾਜ਼ੀ ਵੇਚਣੀ, ਕਸਟਮਰ ਆਟੋਮੈਟਿਕ ਲੈ ਕੇ ਜਾਂਦਾ ਸਬਜ਼ੀ, ਜ਼ਿਮੀਂਦਾਰ ਲੱਭ ਲੱਭ ਕੇ ਲੈ ਕੇ ਜਾਂਦੇ ਸਬਜ਼ੀ ਲੋਕ।
ਹੂੰ ਸੋ ਬਿਲਕੁਲ ਬਾਈ ਜੀ, ਫਿਰ ਹੁਣ ਜਿਹੜੀ ਤੁਸੀਂ ਅੱਗੇ ਮੰਗ ਇਹ ਰੱਖੀ ਆ ਤਾਂ ਕੀ ਇਹਦਾ ਅੱਗੇ ਪ੍ਰੋਸੀਜਰ ਆ, ਕੀ ਫੋਲੋ ਕਰ ਰਹੇ ਹੋ?
ਆਏ ਆ ਜੀ, ਆਪਾਂ ਨੂੰ ਆਪਣਾ ਡੀਸੀ ਸਾਹਿਬ ਨੇ ਕਿਹਾ ਲਾਖੀ ਹੈ ਕਿ ਮੈਂ ਜਿਹਦਾ ਕੰਮ ਆ ਐਕਚੁਅਲੀ ਡਿਸਟ੍ਰਿਕਟ ਮੰਡੀ ਅਫਸਰ ਦਾ ਇਹ ਕੰਮ ਆ, ਤੇ ਉਹਨਾਂ ਨੂੰ ਬੁਲਾ ਕੇ ਮੈਂ ਆਪਣਾ ਕਹਿੰਦੇ ਹਾਂ ਅਸੀਂ ਕਿ ਵੀ ਇਹ ਕੰਮ ਕਰੋ। ਤੇ ਇਹਨਾਂ ਦੀ ਇਹਨਾਂ ਨੇ ਇੱਕ ਕਮੇਟੀ ਬਣਾ ਲਈ। ਇਹਨਾਂ ਨੂੰ ਆਪਾਂ ਆਖਿਆ ਵੀ ਪੰਜ ਮੈਂਬਰੀ ਇੱਕ ਕਮੇਟੀ ਬਣਾ ਲਓ, ਆਪਣੇ ਬੰਦੇ ਨਾਲ ਇਹਨਾਂ ਨਾਲ ਅਗਾਂਹ ਨਾਲ ਲੱਗ ਕੇ ਕਰਨਗੇ, ਕਿਉਂਕਿ ਆਫਟਰ ਰਾਈਟ ਤਾਂ ਇਹਨਾਂ ਦਾ ਹੈਗਾ, ਇਹਨਾਂ ਨੂੰ ਆਪਦਾ ਫੋਲੋ ਕਰਨਾ ਚਾਹੀਦਾ। ਤੇ ਉਹ ਆਪਾਂ ਇਹਨਾਂ ਨੂੰ ਹੱਕ ਦਵਾਵਾਂਗੇ। ਤੇ ਇਹਦੇ ਵਾਸਤੇ ਆਪਾਂ ਚੰਡੀਗੜ੍ਹ ਵੀ ਗੱਲ ਕੀਤੀ ਵੀ ਹੈਗੀ ਆ ਪੰਜਾਬ ਮੰਡੀ ਬੋਰਡ 'ਚ। ਇਹ ਆਪਾਂ ਐਟਲੀਸਟ ਇੰਨਾ ਹੈ ਕਿ ਵੀ ਆਪਾਂ ਨੂੰ ਦਸ ਦਿਨ ਲੱਗ ਜਾਣ, ਪੰਦਰਾਂ ਲੱਗ ਜਾਣ, ਮਹੀਨਾ ਲੱਗ ਜੇ, ਇਹ ਸੰਘਰਸ਼ ਆਪਾਂ ਜਿੱਤ ਕੇ ਹੀ ਹਟਣਾ। ਇਹਦੇ 'ਚ ਆਪਾਂ ਇਹਨਾਂ ਦੀ ਸਪੇਸ ਇਹਨਾਂ ਨੂੰ ਮਿਲੂਗੀ ਮਿਲੂਗੀ। ਅਗਾਂਹ ਇਹਨਾਂ ਨੇ ਆਪਦੇ ਭਰਾਵਾਂ ਨੂੰ ਹੋਰ ਪ੍ਰਮੋਟ ਕਰਨਾ, ਉਹ ਇਹਨਾਂ ਦਾ ਬਣਦਾ ਕਿ ਵੀ ਵੱਧ ਤੋਂ ਵੱਧ ਇੱਥੇ ਆਉਣ ਤਾਂ ਕਿ ਵੀ ਮੰਡੀ ਉਹ ਜਿਉਂਦੀਆਂ ਰਹਿਣ ਮੰਡੀਆਂ, ਉਹਦਾ ਵੀ ਰਾਹ ਲੱਭਾਂਗੇ। ਦੂਜਾ ਆਪਾਂ ਮਿਸਲ ਸਤਲੁਜ ਵੱਲੋਂ ਇੰਨਾ ਹੈ ਕਿ ਜਿਹੜੀਆਂ ਫੈਸਿਲਿਟੀਜ਼ ਸਰਕਾਰ ਹਲੇ ਨਹੀਂ ਦੇ ਸਕਦੀ, ਚਲੋ ਬਜਟਸ ਨਹੀਂ ਹੋਣੇ, ਕੋਈ ਪਾਣੀ ਦੀ ਵਿਵਸਥਾ ਜਾਂ ਉਹ ਆ, ਉਹ ਆਪਾਂ ਕਰਾ ਕੇ ਦੇਵਾਂਗੇ।
ਪਰ ਅਧਿਕਾਰੀ ਤਾਂ ਹੋਣਗੇ, ਮੈਨੂੰ ਨਹੀਂ ਲੱਗਦਾ ਵੀ ਇਹ ਪੋਸਟਾਂ ਖਾਲੀ ਹੋ ਗਈਆਂ। ਉਹਨਾਂ ਨੂੰ ਬੁਲਾਏ ਤੇ ਹੀ ਆਉਣਗੇ ਜੀ ਉਹ, ਕਿ ਮਤਲਬ ਆਪਣੇ ਆਪ ਹੀ ਫਰਜ਼ ਸਮਝਣ?
ਨਹੀਂ, ਅਧਿਕਾਰੀ ਹੈ। ਵੈਸੇ ਤਾਂ ਬਹੁਤ ਮਾੜੀ ਗੱਲ ਆ ਕਿ ਵੀ ਇੰਨਾ ਆਹ ਕੁਝ ਕਰਨਾ ਪਵੇ ਆਪਾਂ ਨੂੰ, ਹਨਾ। ਇਹ ਤਾਂ ਉਹਦਾ ਫਰਜ਼ ਹੀ ਬਣਦਾ ਸੀ ਜਿਹੜਾ ਬੰਦਾ ਇੱਥੇ ਡਿਸਟ੍ਰਿਕਟ ਮੰਡੀ ਅਫਸਰ ਹੈ ਜਾਂ ਜਨਰਲ ਮੈਨੇਜਰ ਹੈਗਾ ਜਾਂ ਮਾਰਕੀਟ ਕਮੇਟੀ ਵਾਲੇ, ਉਹਨਾਂ ਦਾ ਇਹ ਬਣਦਾ ਸੀਗਾ ਕਿ ਵੀ ਜਦੋਂ ਇੱਕ ਸਰਕਾਰ ਦੀ ਡਾਇਰੈਕਸ਼ਨ ਉਹਨੂੰ ਫੋਲੋ ਕਰਨ। ਪਰ ਜੇ ਉਹ ਨਹੀਂ ਕਰ ਰਹੇ ਤਾਂ ਆਪਾਂ ਉੱਠੇ ਆ, ਆਪਾਂ ਤੁਰੇ ਆ। ਤੇ ਇਹ ਆ ਕਿ ਵੀ ਇਹਨਾਂ ਨੂੰ ਉਹ ਇਸ ਲੀਹ ਤੇ ਪਾ ਕੇ ਆਪਾਂ ਇਹਨਾਂ ਦੇ ਰਾਈਟਸ ਦਵਾ ਕੇ ਇੱਕ ਆਪਾਂ ਇਹ ਮਾਡਲ ਸਿਰਜੀਏ ਕਿ ਰੋਪੜ 'ਚ ਜੇ ਹੋ ਸਕਦਾ ਤਾਂ ਵੀ ਪੰਜਾਬ ਦੇ ਹਰੇਕ ਸ਼ਹਿਰ 'ਚ ਆਪਾਂ ਆਪਦੇ ਹੱਕ ਵਾਪਸ ਲਈ।
ਇਹ ਰੌਲਾ ਇਹ ਰੌਲਾ ਬੜੀ ਦੇਰ ਬਾਅਦ, ਜਿੱਦਾਂ ਇਹਨਾਂ ਨੂੰ ਮੈਂ ਸਵਾਲ ਪੁੱਛਿਆ, ਕਹਿੰਦੇ ਵੀ ਹਾਂਜੀ ਸਾਨੂੰ ਹੁਣ ਸਹਾਰਾ ਮਿਲਿਆ, ਹੁਣ ਅਸੀਂ ਤੁਰੇ ਹਾਂ ਜੀ। ਇੱਥੇ ਤਾਂ ਨਹੀਂ ਮੁੱਕ ਜੂਗਾ, ਬਹੁਤ ਸਾਰੀਆਂ ਚੀਜ਼ਾਂ ਸਾਡੇ ਇੱਦਾਂ ਹੁੰਦੀਆਂ ਜੀ।
ਆਪਾਂ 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 ਵੇਖੋ, ਆਪਾਂ ਮਿਸਲ ਵੱਲੋਂ ਜਿਹੜੀ ਚੀਜ਼ ਨੂੰ ਵੀ ਤੁਰੇ ਆ ਉਹਨੂੰ ਐਨ ਫੋਲੋ ਅਪ ਕਰਕੇ ਤੁਰਦੇ ਆ। ਆਪਾਂ ਐਂ ਨਾਅਰੇਬਾਜ਼ੀ 'ਚ ਘੱਟ ਬਲੀਵ ਕਰਦੇ ਆ। ਇਹ ਆ ਕਿ ਵੀ ਪ੍ਰੋਸੀਜਰ ਵੀ ਆਪਾਂ ਵੇਖੋ ਸਾਰੇ ਕਢਾਏ, ਲਾਜ਼ ਕਢਾਏ, ਇੱਥੇ ਗੱਲ ਕੀਤੀ ਵੀ ਕਾਨੂੰਨੀ ਤੌਰ ਤੇ ਆਪਾਂ ਕਿਵੇਂ ਆਪਦੇ ਰਾਈਟਸ ਲੈ ਸਕਦੇ ਆ। ਤੇ ਜਦੋਂ ਕਾਨੂੰਨ ਆਪਣਾ ਹੈਗਾ, ਹੱਕ ਆਪਣਾ ਹੈਗਾ। ਸਗੋਂ ਕੱਲ ਸਰਦਾਰ ਹਮੀਰ ਸਿੰਘ ਨਾਲ ਮੈਂ ਇਹਦੇ ਬਾਰੇ ਗੱਲ ਕਰਦਾ ਸੀ, ਉਹ ਕਹਿੰਦੇ ਵੀ ਕੋਸ਼ਿਸ਼ ਕਰੋ ਕਿ ਇਹਦੇ ਵਿੱਚ ਇੱਕ ਕਾਨੂੰਨ ਵੀ ਲਿਆਓ ਕਿ ਜਿਹਦੇ ਨਾਲ ਇਹ ਹੋਵੇ ਕਿ ਜੇ ਕੋਈ ਹੋਰ ਆ ਕੇ ਵੇਚਦਾ ਤਾਂ ਉਹਦੇ ਪੈਨਲਟੀ ਵੀ ਲੱਗਦੀ ਹੋਵੇ, ਠੀਕ ਹੈ ਨਾ। ਉਹਦੇ ਨਾਲ ਇਹਨਾਂ ਦੇ ਹੱਕ ਹੋਰ ਮਜ਼ਬੂਤ ਹੋ ਜਾਣਗੇ। ਫਿਰ ਜੇ ਸਰਕਾਰ ਕੋਈ ਇਹਨਾਂ ਨੂੰ ਜਿਵੇਂ ਪਾਣੀ ਦੀ ਜਾਂ ਟਾਇਲਟ ਦੀ ਕਾਕੇ ਨੇ ਆਖਿਆ ਉਹ, ਜਾਂ ਜਿਵੇਂ ਇਹ ਕਹਿੰਦੇ ਵੀ ਉੱਥੇ ਬੋਰਡ ਲੱਗਿਆ ਹੋਵੇ, ਉਹ ਇਹ ਫੈਸਿਲਿਟੀਆਂ ਜੋ ਦੇਣੀਆਂ ਸਰਕਾਰ ਨੇ, ਸਾਫ਼ ਜਗ੍ਹਾ ਉਹ ਨਹੀਂ ਦਿੰਦੀ ਤਾਂ ਸਰਕਾਰ ਦੇ ਉੱਤੇ ਵੀ ਜੁਰਮਾਨਾ ਪਾਈਏ, ਠੀਕ ਆ। ਪਰ ਇਹ ਗੱਲਾਂ ਹਲੇ ਅਗਲੇ ਸਟੈਪ ਦੀਆਂ, ਪਹਿਲਾਂ ਇੱਕ ਵਾਰੀ ਇਹਨਾਂ ਨੂੰ ਉੱਥੇ ਕਾਬਜ ਤਾਂ ਕਰਾਈਏ, ਠੀਕ ਹੈ ਨਾ।
ਕਿੰਨੇ ਸਮੇਂ ਬਾਅਦ ਅਸੀਂ ਦੇਖ ਸਕਦੇ ਹਾਂ ਵੀ ਹਰ ਉਹ ਕਾਸ਼ਤਕਾਰ ਜਿਹੜਾ ਚਾਹੁੰਦਾ ਹੈ ਮੰਡੀ 'ਚ ਆਉਣਾ, ਉੱਥੇ ਬਹਿ ਸਕੂਗਾ ਤੇ ਬੈਠਾ ਦਿਖੂਗਾ?
ਦੇਖੋ, ਇਹ ਤਾਂ ਇਹਨਾਂ ਦੀ ਹਿੰਮਤ ਆ ਤੇ ਆਪਣੇ ਲੋਕਲ ਜਿੰਨੇ ਹੈਗੇ ਆ ਸਾਰੇ ਹਿੰਮਤੀ ਹੈਗੇ ਆ, ਨਾਲ ਇਹਨਾਂ ਦੇ ਲੱਗਣਗੇ, ਆਪਾਂ ਪੂਰੀ ਵਾਹ ਲਾ ਦਾਂਗੇ। ਮੇਰਾ ਹੈਗਾ ਗੁਰੂ ਮਹਾਰਾਜ ਤੋਂ ਹੈਗਾ ਵੀ ਕਿ ਦੀਵਾਲੀ ਤੱਕ ਆਪਾਂ ਇਹਨਾਂ ਨੂੰ ਉੱਥੇ ਕਰ ਦਾਂਗੇ।
ਬਿਲਕੁਲ। ਸੋ ਕਿਸਾਨ ਮੰਡੀਆਂ ਕਿਸਾਨ ਦੇ ਨਾਂ ਤੇ ਹੈ, ਪਰ ਕਿਸਾਨ ਉੱਥੋਂ ਗਾਇਬ ਆ। ਉਹ ਕਿਉਂ ਆ? ਉਹਦੇ ਪਿੱਛੇ ਬਹੁਤ ਸਾਰੇ ਸਵਾਲ ਆ, ਕਾਫੀ ਜਿਹੜੀਆਂ ਹੈਗੀਆਂ ਉਹਦੇ ਪਿੱਛੇ ਦੀਆਂ ਗੱਲਾਂ ਹੈ, ਜਿਨ੍ਹਾਂ ਨੂੰ ਲੈ ਕੇ ਅੱਜ ਮੰਗ ਪੱਤਰ ਡੀਸੀ ਸਾਹਿਬ ਨੂੰ ਵੀ ਦਿੱਤਾ ਗਿਆ। ਤੇ ਉਸ ਦੇ ਲਈ ਅੱਗੇ ਯਤਨ ਵੀ ਕੀਤੇ ਜਾ ਰਹੇ ਆ। ਪਰ ਕਿਸਾਨਾਂ ਦਾ ਕਿਸਾਨ ਮੰਡੀ ਦੇ ਵਿੱਚੋਂ ਗਾਇਬ ਹੋਣਾ, ਇਹ ਜਿਹੜਾ ਵੱਡਾ ਸਵਾਲ ਆ, ਇਹ ਆਉਂਦਾ ਕਿੱਥੋਂ ਆ? ਇਹ ਸਾਰਾ ਕੁਝ ਹੋਇਆ ਕਿਉਂ? ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਉਹ ਮੰਡੀਆਂ ਅਸਲ ਕਿਸਾਨਾਂ ਨਾਲ ਭਰ ਸਕਣਗੀਆਂ ਜਾਂ ਫਿਰ ਵਪਾਰੀ ਉੱਥੋਂ ਆਪਣਾ ਵਪਾਰ ਹੀ ਕਰਕੇ ਜਾਊਗਾ? ਹੋਵੇਗਾ ਕੀ, ਇਹ ਅਜੇ ਸਮੇਂ ਦੇ ਗਰਭ ਦੇ ਵਿੱਚ ਲੁਕਿਆ ਹੋਇਆ, ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.